Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ 'ਚ ਲੈ ਕੇ ਅਸੀਂ ਹਾਜ਼ਰ ਹੋਏ ਹਾਂ, ਅੱਜ ਉਹ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜਿਨ੍ਹਾਂ ਭੈਣਾਂ ਨੂੰ, ਜਿਹੜੀਆਂ ਭੈਣਾਂ ਅੱਜ ਤੱਕ ਬੇਔਲਾਦੀਆਂ ਨੇ, ਜਿਨ੍ਹਾਂ ਭੈਣਾਂ ਦੇ ਕੋਈ ਅੱਜ ਤੱਕ ਬੱਚਾ ਨਹੀਂ ਹੋਇਆ, ਜਿਹੜੀਆਂ ਕਿ ਔਲਾਦ ਦੇ ਸੁੱਖ ਤੋਂ ਵਾਂਝੀਆਂ ਨੇ, ਉਹਨਾਂ ਵਾਸਤੇ ਇਹ ਵੀਡੀਓ ਲੈ ਕੇ ਹਾਜ਼ਰ ਹੋਇਆ। ਇਸ ਵੀਡੀਓ ਦੇ ਨਾਲ ਉਹਨਾਂ ਭੈਣਾਂ ਦੇ ਜਾਂ ਉਹਨਾਂ ਬੀਬੀਆਂ ਦੇ ਲਈ ਇੱਕ ਵਰਦਾਨ ਸਾਬਿਤ ਹੋਏਗੀ, ਕਿਉਂ ਕਰਕੇ ਅੱਜ ਦੀ ਜੋ ਵੀਡੀਓ ਖਾਸ ਦੱਸਣ ਜਾ ਰਿਹਾ, ਇਹ ਪਹਿਲਾਂ ਕਦੀ ਦੱਸੀ ਨਹੀਂ ਹੋਣੀ ਕਿਸੇ ਨੇ, ਔਰ ਇੰਨਾ ਜ਼ਬਰਦਸਤ ਬਾਕਮਾਲ ਇਹ ਮਲੰਗਾਂ ਦਾ ਪ੍ਰਯੋਗ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਨ੍ਹਾਂ ਦੇ ਨਾਲ ਤੁਸੀਂ ਔਲਾਦ ਦਾ ਸੁੱਖ ਪਾ ਸਕਦੇ ਹੋ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੇ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਏ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਤੇ ਹੁਣ ਗੱਲ ਕਰਦੇ ਹਾਂ ਉਸ ਵੀਡੀਓ ਬਾਰੇ ਜਿਹੜੀ ਕਿ ਔਲਾਦ ਦੇ ਸੁੱਖ ਤੋਂ ਵਾਂਝੇ ਰਹਿ ਗਈਆਂ ਭੈਣਾਂ ਨੂੰ, ਉਹ ਇਸ ਢਾਲੇ ਨੂੰ ਕਿੱਦਾਂ ਕਰ ਸਕਦੀਆਂ, ਇਸ ਪ੍ਰਯੋਗ ਨੂੰ ਕਿੱਦਾਂ ਕਰ ਸਕਦੀਆਂ। ਤਾਂ ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਬਹੁਤ ਸਾਰੇ ਲੋਕ, ਬਹੁਤ ਨਹੀਂ ਮੈਂ ਕਹਾਂਗਾ ਕਿ 40% ਲੋਕ ਜਿਹੜੇ ਆ, ਬਹੁਤ ਕੇਸਿਸ ਇੱਦਾਂ ਦੇ ਆਉਂਦੇ ਕਿ ਜਿਨ੍ਹਾਂ ਦੇ ਔਲਾਦ ਦਾ ਸੁੱਖ ਨਹੀਂ ਜਿਨ੍ਹਾਂ ਨੂੰ ਮਿਲਦਾ। ਔਲਾਦ ਦਾ ਸੁੱਖ ਬਹੁਤ ਜ਼ਿਆਦਾ ਵੱਧ ਚੁੱਕਾ ਅੱਜ ਕੱਲ੍ਹ ਦੇ ਡੇਟ ਦੇ ਵਿੱਚ। ਹਰ ਇੱਕ ਧੀ ਭੈਣ ਦਾ ਕੋਈ ਨਾ ਕੋਈ, ਕਿਸੇ ਨਾ ਕਿਸੇ ਦੀ ਕੋਈ ਨਾ ਕੋਈ ਸਮੱਸਿਆ ਖੜ੍ਹੀ ਹੋਈ ਹੁੰਦੀ ਹੈ। ਕਿਸੇ ਦੀ ਕੁੱਖ ਬੰਨੀ ਹੁੰਦੀ ਹੈ, ਕਿਸੇ ਦਾ ਕੁਛ ਬੰਨਣ ਕੀਤਾ ਹੁੰਦਾ, ਕੋਈ ਕੋਈ ਬੰਨਣ ਕਰ ਦਿੰਦੇ ਆ। ਸਭ ਤੋਂ ਵੱਡੀ ਸਮੱਸਿਆ ਇਹ ਬਹੁਤ ਜ਼ਿਆਦਾ ਹੋ ਰਹੀ ਆ। ਕੋਈ ਭੈਣਾਂ ਨੇ ਤਾਂ ਇੰਨੇ ਮੈਸੇਜ ਕੀਤੇ, ਕਈਆਂ ਨੇ ਫੋਨ ਵੀ ਕੀਤੇ ਆ ਕਿ ਸਾਡੇ ਵਿਆਹ ਨੂੰ 10-10 ਸਾਲ ਹੋ ਚੁੱਕੇ, ਸਾਡੇ ਔਲਾਦ ਨਹੀਂ ਹੋਈ, ਔਲਾਦ ਦਾ ਸਾਨੂੰ ਸੁੱਖ ਪ੍ਰਾਪਤ ਨਹੀਂ ਹੋਇਆ, ਕਿ ਸਾਨੂੰ ਕੋਈ ਹੱਲ ਦੱਸੋ ਕਿ ਜਿਹਦੇ ਨਾਲ ਅਸੀਂ ਔਲਾਦ ਦਾ ਸੁੱਖ ਪਾ ਸਕੀਏ। ਤਾਂ ਉਹਨਾਂ ਭੈਣਾਂ ਵਾਸਤੇ ਹੀ ਵੀਡੀਓ ਅਸੀਂ ਇਸ ਕਰਕੇ ਬਣਾਈ ਹੈ ਕਿ ਇਹਨਾਂ ਵਾਸਤੇ ਉਹ ਭੈਣਾਂ ਇਸ ਵੀਡੀਓ ਨੂੰ ਦੇਖ ਕੇ ਇਸ ਸੇਵਾ ਨੂੰ ਕਰ ਦੇਣ, ਉਹਨਾਂ ਦੇ ਔਲਾਦ 100% ਹੋਏਗੀ ਹੋਏਗੀ, ਇਹ ਮੇਰੀ ਗਰੰਟੀ ਆ। ਉਹਨਾਂ ਦੇ ਨਾਲ ਨਾਲ ਜਿਹੜੇ ਉਹਨਾਂ ਦੇ ਘਰ ਵਾਲੇ ਆ, ਜਿਹੜੇ ਉਹਨਾਂ ਦੇ ਪਤੀ ਆ, ਉਹ ਵੀ ਇਸ ਸੇਵਾ ਦੇ ਵਿੱਚ ਸ਼ਾਮਲ ਹੋਣਾ ਪੈਣਾ ਆ, ਕਿਉਂ ਕਰਕੇ ਇਹ ਜਿਹੜੀ ਸੇਵਾ ਆ ਬਹੁਤ ਘੱਟ ਲੋਕ ਜਾਣਦੇ ਆ। ਜਿਨ੍ਹਾਂ ਨੂੰ ਪਤਾ ਉਹ ਦੱਸਦੇ ਆ, ਬਹੁਤ ਘੱਟ ਲੋਕ ਦੱਸਦੇ ਆ, ਕਈ ਦੱਸਦੇ ਨਹੀਂ। ਸੋ ਇਸ ਕਰਕੇ ਅੱਜ ਤੁਹਾਡੀ ਇਸ ਕਰਕੇ ਪਾਈ ਹੈ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਛੇਤੀ ਛੁਟਕਾਰਾ ਪਾ ਜਾਓ। ਲੋਕੀ 20-20 ਲੱਖ ਰੁਪਈਆ ਕੋਈ ਕੁਛ ਲੈਂਦਾ, ਕੋਈ ਔਲਾਦ ਕਿਸੇ ਦੀ ਗੋਦ ਲੈਂਦਾ, ਕਿਸੇ ਨੂੰ ਕੁਛ ਲੈਂਦਾ, ਕੋਈ ਅੱਜ ਕੱਲ੍ਹ ਮੈਡੀਕਲ ਦੇ ਨਾਲ IVF ਦੇ ਨਾਲ ਕਈ ਟੈਸਟ ਕਰਾ ਲਏ ਕਈਆਂ ਨੇ ਕੋਰ, ਤਾਂ ਵੀ ਔਲਾਦ ਨਹੀਂ ਹੋਈ। ਅਤੇ ਅੱਜ ਇਹ ਮਲੰਗਾਂ ਦਾ, ਇਹ ਜਿਹੜੀ ਮਲੰਗਾਂ ਦੀ ਸੇਵਾ ਹੈ, ਜੇ ਤੁਸੀਂ ਕਰ ਲਈ, ਤੁਹਾਨੂੰ ਔਲਾਦ ਦੇਣ ਤੋਂ ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ।
ਤੁਹਾਡੇ ਔਲਾਦ ਹੋਏਗੀ ਹੋਏਗੀ, 100% ਦੇ ਹਿਸਾਬ ਨਾਲ ਹੋਏਗੀ, ਉਹਨੂੰ ਕੋਈ ਨਹੀਂ ਰੋਕ ਸਕਦਾ। ਮਾਲਕ ਖੁਦ ਤੁਹਾਡੀ ਝੋਲੀ ਦੇ ਵਿੱਚ ਤੁਹਾਡੀ ਔਲਾਦ ਨੂੰ ਪਾਏਗਾ ਪਾਏਗਾ। ਸੋ ਇਸ ਸੇਵਾ ਨੂੰ ਬੀਬੀਆਂ ਤੇ ਜਿਹੜੇ ਉਹਨਾਂ ਦੇ ਘਰ ਵਾਲੇ, ਉਹਨਾਂ ਨੂੰ ਰਲ ਕੇ ਕਰਨੀ ਪੈਣੀ ਹੈ। ਸੇਵਾ ਵੀ ਕੋਈ ਜ਼ਿਆਦਾ ਵੱਡੀ ਨਹੀਂ ਹੈਗੀ, ਛੋਟੀ ਸੇਵਾ ਆ, ਸਿਰਫ ਇੱਕ ਵਾਰ ਕਰਨੀ ਹੈ, ਦੂਸਰੀ ਵਾਰ ਕਰਨ ਦੀ ਲੋੜ ਨਹੀਂ ਹੈਗੀ, ਸਿਰਫ ਇੱਕ ਵਾਰ ਤੁਸੀਂ ਸੇਵਾ ਕਰਨੀ ਆ। ਇਹ ਸੇਵਾ ਇੰਨੀ ਕੁ ਪਾਵਰਫੁੱਲ ਆ ਕਿ ਇਹਦਾ ਰਿਜ਼ਲਟ ਜਿਹੜਾ ਮਿਲਦਾ ਆ ਬਹੁਤ ਬਾਕਮਾਲ ਮਿਲਦਾ ਆ। ਬਹੁਤ ਲੋਕਾਂ ਨੇ ਪਾਇਆ ਇਸ ਉਪਾਅ ਨੂੰ ਕਰਕੇ, ਇਸ ਸੇਵਾ ਨੂੰ ਕਰਕੇ। ਸੋ ਜ਼ਿਆਦਾ ਸਮਾਂ ਲੈਂਦਾ ਹੋਇਆ ਗੱਲ ਕਰ ਲੈਂਦੇ ਹਾਂ ਹੁਣ ਕਿ ਜੇ ਇਹ ਜਿਹੜੀ ਸੇਵਾ ਆ, ਇਹ ਸੇਵਾ ਕਿਸੇ ਵੀ ਤੁਸੀਂ ਵੀਰਵਾਰ ਤੋਂ ਰੱਖਣੀ ਆ, ਕਿਸੇ ਜੇਠੇ ਵੀਰਵਾਰ ਤੋਂ ਲੈ ਲਓ ਜਾਂ ਕੋਈ ਐਸਾ ਵੀਰਵਾਰ ਹੋ ਜਾਵੇ, ਕੋਈ ਵੀ ਵੀਰਵਾਰ ਹੋ ਸਕਦਾ ਵੀ ਜੇਠੇ ਵੀਰਵਾਰ ਲੈ ਸਕਦੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੋ ਜਦੋਂ ਇਹ ਸੇਵਾ ਲੈਣੀ ਆ, ਇਹਦੇ ਵਿੱਚ ਖਾਸ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ, ਉਹਦੇ ਵਿੱਚ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਰਿਹਾ ਕਿ ਜਦੋਂ ਇਹ ਸੇਵਾ ਤੁਸੀਂ ਰੱਖ ਲਈ, ਇਹਦੇ ਬਾਰੇ ਕਿਸੇ ਵੀ ਕਿਸੇ ਇਨਸਾਨ ਨਾਲ, ਬਾਹਰਲੇ ਕਿਸੇ ਇਨਸਾਨ ਨਾਲ ਇਹਦਾ ਜ਼ਿਕਰ ਨਹੀਂ ਕਰਨਾ। ਜਦੋਂ ਤੁਹਾਡੀ ਸੇਵਾ ਪ੍ਰਵਾਨ ਹੋ ਗਈ, ਤੁਹਾਡੀ ਸੇਵਾ ਮਨਜ਼ੂਰ ਹੋ ਗਈ, ਜਦੋਂ ਤੁਹਾਡੇ ਔਲਾਦ ਦਾ ਸੁੱਖ ਪ੍ਰਾਪਤ ਹੋ ਗਿਆ, ਫਿਰ ਤੁਸੀਂ ਦੱਸ ਸਕਦੇ ਹੋ, ਉਸ ਤੋਂ ਪਹਿਲਾਂ ਤੁਹਾਨੂੰ ਦੱਸਣ ਦੀ ਲੋੜ ਨਹੀਂ। ਇਸ ਗੱਲ ਨੂੰ ਪਰਦੇ ਵਿੱਚ ਰੱਖਣਾ, ਕਿਉਂ ਕਰਕੇ ਕਈ ਲੋਕ ਤੁਹਾਡੇ ਆਸ-ਪਾਸ ਦੇ ਹੋ ਸਕਦੇ, ਜਿਹੜੇ ਤੁਹਾਡੇ ਕੋਈ ਰਿਸ਼ਤੇਦਾਰ ਵੀ ਹੋ ਸਕਦੇ ਜਿਨ੍ਹਾਂ ਨੇ ਤੁਹਾਡਾ ਇਹ ਕੰਮ ਕੀਤਾ ਹੋਵੇ। ਸੋ ਜਿਹਦਾ ਨੁਕਸਾਨ ਕਰਨਾ ਚਾਹੁੰਦੇ ਹੋਣ ਤੁਹਾਡਾ, ਕਿ ਤੁਹਾਡੇ ਔਲਾਦ ਨਾ ਹੋਵੇ, ਉਹਨਾਂ ਨੂੰ ਪਹਿਲਾਂ ਆਗਾਹ ਕਰ ਦੇਵਾਂ ਕਿ ਇਹ ਜਿਹੜਾ ਕੰਮ ਹੈ ਗੁਪਤ ਤਰੀਕੇ ਨਾਲ ਹੋਣਾ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ। ਆਪਣੇ ਘਰ ਪਰਿਵਾਰ 'ਚ ਤੁਸੀਂ ਦੱਸ ਸਕਦੇ ਹੋ, ਬਾਹਰਲੇ ਕਿਸੇ ਬੰਦੇ ਨੂੰ ਨਹੀਂ ਦੱਸਣੀ ਇਸ ਚੀਜ਼ ਬਾਰੇ, ਠੀਕ ਹੈ। ਤੁਸੀਂ ਵੀਰਵਾਰ ਤੋਂ ਜਾਓ, ਪਹਿਲਾਂ ਤਾਂ ਮਲੰਗਾਂ ਦਾ ਦਰਬਾਰ ਦੇਖੋ, ਤੁਹਾਡੇ ਮਸਤਾਂ ਦਾ ਜਾਂ ਮਲੰਗਾਂ ਦਾ ਕਿਤੇ ਦਰਬਾਰ ਹੈਗਾ, ਪਹਿਲਾਂ ਉਸ ਦਰਬਾਰ 'ਤੇ ਜੇਠੇ ਵੀਰਵਾਰ ਤੁਸੀਂ ਜਾਣਾ ਆ, ਉੱਥੇ ਤੁਸੀਂ ਉਹਨਾਂ ਅੱਗੇ ਝੋਲੀ ਅੱਡ ਕੇ ਅਰਦਾਸ ਕਰਨੀ ਆ, ਸੁੱਖ ਮੰਗ ਕੇ ਆਉਣੀ ਆ, ਠੀਕ ਹੈ ਜੀ। ਸੁੱਖ ਤੁਸੀਂ ਕੀ ਮੰਗਣੀ ਆ ਕਿ ਬਾਬਾ ਜੀ ਸਾਡੇ ਘਰੇ ਇੰਨੇ ਸਮੇਂ ਤੋਂ, ਇੰਨੇ ਚਿਰ ਤੋਂ ਔਲਾਦ ਨਹੀਂ ਹੈਗੀ, ਠੀਕ ਹੈ, ਸਾਡੀ ਝੋਲੀ ਦੇ ਵਿੱਚ ਤੁਸੀਂ ਔਲਾਦ ਦਾ ਸੁੱਖ ਪਾ ਦਿਓ, ਅਸੀਂ ਤੁਹਾਡੇ ਦਰਬਾਰ ਦੇ ਉੱਤੇ ਆਪਣੀ ਸੇਵਾ ਨਿਭਾ ਕੇ ਜਾਵਾਂਗੇ, ਸੇਵਾ ਕਰਕੇ ਜਾਵਾਂਗੇ। ਤੁਸੀਂ ਸੇਵਾ ਕੀ ਲੈਣੀ ਆ? ਤੁਸੀਂ ਸੇਵਾ ਹੁੱਕੇ ਦੀ ਲੈਣੀ ਆ, ਠੀਕ ਹੈ ਜੀ। ਤੁਸੀਂ ਹੁੱਕਾ ਸੁੱਖ ਕੇ ਆਉਣਾ ਦਰਬਾਰ ਦੇ ਵਿੱਚ ਵੀ ਦਰਬਾਰ ਦੇ ਵਿੱਚ ਸਰਕਾਰ ਮੇਰੇ ਔਲਾਦ ਹੋ ਜਾਵੇ, ਮੇਰੇ ਔਲਾਦ ਚਾਹੇ ਕਿਸੇ ਨੇ ਬੰਨਣ ਕੀਤਾ, ਕੁੱਖ ਬੰਨੀ ਹੈ, ਮੈਂ ਨਹੀਂ ਜਾਣਦੀ ਜਾਂ ਮੈਂ ਨਹੀਂ ਜਾਣਦਾ, ਸਾਨੂੰ ਔਲਾਦ ਦਾ ਸੁੱਖ ਤੁਹਾਡੇ ਦਰਬਾਰ ਤੋਂ ਚਾਹੀਦਾ, ਤੁਸੀਂ ਸਾਡੀ ਝੋਲੀ 'ਚ ਔਲਾਦ ਪਾ ਦਿਓ। ਅਸੀਂ ਤੁਹਾਡੇ ਆਉਂਦੇ ਵੀਰਵਾਰ ਨੂੰ, ਜਿਹੜਾ ਆਉਂਦਾ ਵੀਰਵਾਰ ਹੈ, ਅਸੀਂ ਹੁੱਕਾ ਵੀ ਲੈ ਕੇ ਆਵਾਂਗੇ ਤੇ ਤੁਸੀਂ ਆਪਣੀ ਸੁੱਖ ਮੰਗ ਕੇ ਅਗਲੇ ਵੀਰਵਾਰ ਤੁਸੀਂ ਜਾ ਕੇ ਉਸ ਦਰਬਾਰ ਦੇ ਉੱਤੇ ਹੁੱਕਾ ਚੜ੍ਹਾ ਆਉਣਾ। ਸੁੱਖ ਪਹਿਲਾਂ ਹੀ ਕਰ ਦੇਣੀ ਹੈ ਪੂਰੀ, ਆਪਾਂ ਇਹ ਨਹੀਂ ਕਿ ਬਾਅਦ 'ਚ ਕਰਨੀ ਹੈ, ਪਹਿਲਾਂ ਦੇ ਕੇ ਆਉਣਾ ਇਸ ਕੰਮ ਦੇ ਵਿੱਚ ਪਹਿਲਾਂ ਲੱਗਣਾ ਹੁੱਕਾ। ਤੁਸੀਂ ਹੁੱਕਾ ਲੈ ਕੇ ਸਰਕਾਰਾਂ ਦੇ ਦਰਬਾਰ ਤੇ ਚੜ੍ਹਾ ਆਉਣਾ, ਨਾਲ ਥੋੜ੍ਹਾ ਜਿਹਾ ਜੋ ਵੀ ਉਹਦੇ ਵਿੱਚ ਸਮਾਨ ਲੱਗਦਾ ਉਹ ਦੇ ਆਉਣਾ, ਠੀਕ ਹੈ। ਤੇ ਚਾਹ ਪਕੌੜੇ ਤੁਸੀਂ ਹਰ 5 ਵੀਰਵਾਰ ਜਾਣਾ, ਉਸ ਤੋਂ ਬਾਅਦ ਹੁੱਕੇ ਚੜ੍ਹਾਉਣ ਤੋਂ ਬਾਅਦ 5 ਵੀਰਵਾਰ ਚਾਹ ਪਕੌੜਿਆਂ ਦਾ ਲੰਗਰ ਲਾਉਣਾ ਥੋੜ੍ਹਾ ਜਿਹਾ, ਚਾਹੇ 100 ਕੁ ਰੁਪਏ ਦਾ ਲੈ ਲਓ ਥੋੜ੍ਹਾ ਜਿਹਾ, ਜਾਂ ਚਾਹ ਪਕੌੜਿਆਂ ਦਾ ਭੋਗ ਹੀ ਲਵਾ ਦਿਓ। ਤੁਸੀਂ ਇਹ ਕੰਮ ਕਰਕੇ ਦੇਖਣਾ, ਤੁਸੀਂ ਯਕੀਨ ਮੰਨਿਓ ਕਿ ਤੁਸੀਂ 5 ਵੀਰਵਾਰ ਕਰੋਗੇ, ਤੁਹਾਡੇ ਤੋਂ 5 ਵੀਰਵਾਰਾਂ 'ਚ ਹੀ ਤੁਹਾਨੂੰ ਆਪੇ ਪਤਾ ਲੱਗ ਜਾਏਗਾ, ਤੁਹਾਨੂੰ ਔਲਾਦ ਦਾ ਸੁੱਖ ਪ੍ਰਾਪਤ ਹੋ ਜਾਏਗਾ। ਤਾਂ ਦੋਸਤੋ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤਾਂ ਲਾਈਕ comment ਸ਼ੇਅਰ ਜ਼ਰੂਰ ਕਰ ਦੇਣਾ।